ਕੰਡੀਤਾ ਰਤੀ ਨਾ ਰਾਜੇ ਤੁਹਾਡਾ ਪੇਡਾ ਸੀਗਾ ਹਾਂਜੀ ਸਾਬ ਹਾਂਜੀ ਉਹਦੇ ਤੇ ਕੱਲ ਖਬਰ ਆ ਰਹੀ ਸੀ ਕਿ ਉਹਦੇ ਕੋਲ ਪੜੀ ਵੱਡੀ ਮਾਰ ਦਾ ਕਰੋੜਾ ਰੁਪਿਆ ਦਾ ਜਿਹੜਾ ਬਚਮਾਰ ਫੜਿਆ ਗਿਆ ਇਥੇ ਕਿਦੋਂ ਦਾ ਘਰੋਂ ਗਿਆ ਸੀ ਇਹ ਪਰਸੋਂ ਗਿਆ ਕਰੋ ਕਹਿੰਦਾ ਮੈਂ ਜਨਮ ਦਿਨ ਤੇ ਚੱਲਿਆ ਵਾਂ ਜਨਮ ਦਿਨ ਤੇ ਗਿਆ ਮੁੜ ਕੇ ਘਰ ਨਹੀਂ ਆਇਆ ਅਸੀਂ ਢੀਕਦੇ ਰਹੇ ਪਈ ਆਇਆ ਨਹੀਂ ਆਇਆ ਲਈ ਪਤਾ ਨਹੀਂ ਪੇ ਕਿਹੜੇ ਚਾਂਸੇ ਜੇ ਆ ਗਏ ਤਾਂ ਕਿੱਥੇ ਚਲ ਗਿਆ ਤੇ ਕਿੱਥੇ ਨਹੀਂ ਹਾਲ ਨੂੰ ਪਤਾ ਨਹੀਂ ਲੱਗਾ ਕੋਈ ਤੇ ਮਾਰੇ ਮਟਾ ਹੀ ਤਾਂ ਕਰ ਜਾ ਚੋ ਕਹ ਕੇ ਤਾਂ ਘਰ ਘੁਰ ਬਣਾਇਆ ਸਾਡੇ ਤੇ ਵਿਆਜੀ ਪੈਸੇ ਦੇਣ ਵਾਲੇ ਕਿਤੇ ਲੋਨ ਲੈ ਲੈ ਕੇ ਘਰ ਬਣਾਇਆ ਵੇਖੋ ਸਾਡੇ ਹੱਲਿਸਤਾ ਲੋਨ ਵਾਲੇ ਕਿੰਨੇ ਕਹਿੰਦੀਆਂ ਸਾਡੀ ਹਲਿਸਤਾ ਜਿਹੜੇ ਕਰ ਜਾ ਚੁੱਕ ਤੇ ਫੇਰ ਘਰ ਬਣਾਇਆ ਹਨ ਨੂੰ ਤਾਂ ਪਤਾ ਨਹੀਂ ਇਹ ਕਿਹੜੇ ਕੰਮ ਆ ਤੇ ਰੁਜੇ ਗਿਆ ਵਾ ਕਿੰਨੇ ਸੱਦ ਲਿਆ ਕਿਹੜਾ ਦਸਮਣ ਬਣ ਗਿਆ ਸਾਡਾ ਆਹ ਇਹਦਾ ਕੰਮ ਬਸ ਕਿ ਕੀਤਾ ਮਿਹਨਤ ਦੇ ਨਾਲ ਹੀ ਤੇ ਡੇ ਆ ਕੰਮ ਕਰੀਦਾ ਲੋਕਾਂ ਦੇ ਘਰਾਂ ਦਾ ਉੱਤੇ ਲਾਈ ਦੇ ਦਿਹਾੜੀ ਜਾਂਦਾ ਵਾ ਦਿਹਾੜੀ ਕਰਕੇ ਆਉਂਦਾ ਵਾ ਰੋਟੀ ਰਾਤ ਨੂੰ ਬਣਾਉਨੇ ਆ ਹਣੂ ਤੇ ਨਾ ਰਾਵਾਂ ਦਾ ਪਤਾ ਬਣੀਆ ਪੀ ਕਿਹੜੇ ਰਾਹ ਲਿਆ ਵਾ ਸਮ ਤੇ ਇਹ ਪਹਿਲਾਂ ਵੀ ਕੋਈ ਇਹੋ ਜਿਹਾ ਇਸ ਤੇ ਹੈਗਾ ਸੀਗਾ ਤੇ ਤੁਹਾਨੂੰ ਵੀ ਮਸੇ ਨੂੰ ਛੇ ਵਾਲੇ ਚੱਕਰ ਤੇ ਹੈਗਾ ਸੀ ਨਾ ਪਤਾ ਨਾ ਪਤਾ ਕੀਦੇ ਨਾਲ ਗਿਆ ਸੀ ਨਹੀਂ ਸਾਨੂੰ ਨਹੀਂ ਪਤਾ ਕਿਦਣਾ ਗਿਆ ਹਾਂ ਸਾਨੂੰ ਤਾਂ ਜਨਮ ਦਿਨ ਹੀ ਦੱਸ ਕੇ ਗਿਆ ਸੀ ਵੀ ਮੈਂ ਜਨਮ ਦਿਨ ਤੇ ਚੱਲਿਆ ਆਈ ਸੋ ਦੋਵੇਂ ਜਣੇ ਗੁੱਸੇ ਹੋਣ ਦੇ ਪਤ ਲੰਮੇ ਪੈ ਨੇਰਾ ਵਸਾ ਮਾਣੀ ਚੰਗਾ ਕਹਿੰਦਾ ਨਹੀਂ ਮੈਂ ਜਨਮ ਦਿਵੇ ਕਿਤੇ ਆ ਜਾਣਾ ਹੁਣੇ ਇਹ ਸ਼ਾਮੀ ਆ ਹਾਂਜੀ ਕਿੰਨੇ ਕੁ ਵਜੇ 9:00 ਵਜੇ ਗਿਆ ਜੇ ਕਰੋ ਹਾਂਜੀ ਇਹ ਰਾਤ ਕਿ ਕਵਾਰਾ ਹੈ ਜੀ ਤੇ ਪਤ ਲਿੰਗ ਚਾਲੇ ਮਰ ਤੂ ਵੀ ਕਿ ਚਾਲੀ ਹਾਂ ਦੇ ਸਾਲ ਦਾ ਯਾ ਇਹ ਉਏ ਦੇਖ ਤੇ ਯਾਰ ਦੋਸਤ ਹੀ ਜਿਹਨੇ ਸੱਧਿਆ ਕੇ ਮਾਰੋ ਸੀਗਾ ਬਾਰੋ ਹੀ ਕੋਈ ਸੱਧਿਆ ਕੇ ਨੇ ਫੋਨ ਕਰਕੇ ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਹਾਨੂੰ ਤਾਂ ਪਤਾ ਲੱਗਾ ਵੀ ਖ਼ਬਰੀ ਆਈ ਤੇ ਫੇਰ ਪਤਾ ਲੱਗਾ じゃ ਕੋਈ ਪੁਲਿਸ ਵਾਲੇ ਵੀ ਆਏ ਇੱਥੇ ਨਹੀਂ ਹੋਈ ਨਹੀਂ ਪੁਲਿਸ ਵਾਲੇ ਨਹੀਂ ਆਏ ਕੋਈ ਤੇ ਤੁਹਾਨੂੰ ਖ਼ਬਰ ਤੋਂ ਲੱਗਾ ਹਾਂਜੀ ਬਿੜਾ ਹੈ ਨਾ ਹੜਾ ਘਰ ਜੇ ਪਾਜੇ ਕਰਜ਼ਾ ਦੇਣਾ ਹੈਲੇ ਸਾਨੂੰ ਨਹੀਂ ਪਤਾ ਮੰਨ ਲਓ ਕਿ ਉਹਦਾਂ ਜਦੋਂ ਇਹ ਗਿਆਇਕ ਤੇ ਰੱਦ ਗਿਆ ਜੀ ਸਾਮੇਦਨ ਆਇਆ ਜਾਣ ਦੇ ਦੇ ਕੇ ਆ ਜੀ ਪਤਾ ਨਹੀਂ ਹੁਣ ਕਿਹੜੇ ਪਿੰਡ ਗਿਆ ਕਿਹੜੇ ਪਿੰਡ ਨਹੀਂ ਗਿਆ ਇਹਨਾਂ ਨੂੰ ਫੋਨ ਕੀਤਾ ਸੀ ਇਹਨਾਂ ਨੂੰ ਵੀ ਸਾਨੂੰ ਮੰਨ ਲਓ ਸਾਡੇ ਨਾਲ ਚੱਲ ਬੇਟੇ ਦਾ ਨੇ ਹਾਂ ਜੀ ਅੱਛਾ ਕਿਸ ਦਾ ਫੋਨ ਆਇਆ ਹਾਂ ਜੀ ਅੱਛਾ ਬਾਡੇ ਜੀ ਆ ਬਾਡੇ ਦੇ ਤੇ ਬਾਅਦ ਤਾਂ ਨਹੀਂ ਸਾਨੂੰ ਪਤਾ ਵੀ ਮੰਨ ਲਓ ਕੀ ਬਣਿਆ ਕੀ ਨਹੀਂ ਬਣਿਆ ਹਾਂਜੀ ਆਈ ਖਬਰ ਸੁਣੀ ਹੈਗੀ ਜੀ ਜਦੋਂ ਨਿਊਜ਼ ਆਈ ਹੈਗੀ ਮਚਾਣਾ ਚਾ ਕਰਦਾ ਹੀ ਨਹੀਂ ਨਿਸ਼ਾਨੀ ਕਰਦਾ ਕੋਈ ਹਾਂਜੀ ਸਾਰੀਆਂ ਹਾਲੇ ਮਤਲਬ ਇਹ ਤਾਰਨ ਦੇ ਕੋਈ ਤਾਰ ਨਹੀਂ ਹਾਲੇ ਇਹ ਮੁਕਾੜ ਬਣਾਉਣੀ ਆ ਤੁਸੀਂ ਹਾਂਜੀ ਹਾਂਜੀ ਬੋਰਡ ਨੰਬਰ 6 ਨੀਅਰ ਥਾਣਾ ਬੈਕਸਾਈਡ ਸਾਡਾ ਘਰ ਹੈ ਜੀ ਤੇ ਫਤੇਗੜ ਚੂੜੀਆਂ ਇਹ ਇਦਾਂ ਹੋਇਆ ਜੀ ਸਾਡਾ ਸੈਮੂਅਲ ਮੁੰਡਾ ਜਿਹੜਾ ਸੀਗਾ ਉਹ ਪਰਸੋਂ ਗਿਆ ਸੀਗਾ ਇੱਕ ਇਹਨੂੰ ਕਿਸੇ ਨੇ ਇਨਵੀਟੇਸ਼ਨ ਕੀਤਾ ਸੀ ਬਾਡੀ ਦਾ ਉਹ ਬਾਡੀ ਤੇ ਗਿਆ ਸੀਗਾ ਉਸ ਤੋਂ ਬਾਅਦ ਇਹਨੂੰ ਅ ਪਤਾ ਨਹੀਂ ਕਿਸਦਾ ਫੋਨ ਆਇਆ ਜਾਂ ਕਿੱਦਾਂ ਸਾਨੂੰ ਪਤਾ ਕੁਝ ਨਹੀਂ ਤੇ ਇੱਕ ਸਾਨੂੰ ਖਬਰ ਜਦੋਂ ਮਿਲੀ ਜਣਾ ਨਿਊਜ਼ ਅਸੀਂ ਦੇਖੀ ਆ ਅੱਜ ਅਸੀਂ ਨਿਊਜ਼ ਦੇਖੀ ਸਾਨੂੰ ਪਤਾ ਲੱਗਿਆ ਕਿ ਸਾਡਾ ਮੁੰਡਾ ਫੜ ਹੋ ਗਿਆ ਤੇ ਬਾਕੀ ਆ ਦੇਖ ਲਓ ਜੀ ਕਰਜ਼ੇ ਨਾਲ ਘਰ ਬਣਾਇਆ ਹੋਇਆ ਜੀ ਆ ਦੇਖੋ ਬਾਕੀ ਕੋਈ ਹਾਲਾਤ ਕੋਈ ਐਡਜੋਸਿਸ਼ਨ ਜਿਹੜੀ ਇਨੀ ਮਕਮੜੀ ਜਾਣਾ ਇਸ ਘਰ ਦੀ ਹਿਸਾਬ ਕੋਈ ਨਹੀਂ ਆ ਤੁਸੀਂ ਦੇਖ ਸਕਦੇ ਹੋ ਘਰ ਦੇਖੋ ਵੀ ਕਿੱਦਾਂ ਦਾ ਬਣਿਆ ਹੋਇਆ ਤੇ ਜੇ ਅਸੀਂ ਐਡੇ ਵੱਡੇ ਤਸਕਰ ਹੁੰਦੇ ਤਾਂ ਅਸੀਂ ਤੇ ਮਹਿਲ ਛੱਡ ਕੇ ਬਹਿ ਜਾਣਾ ਸੀਗਾ ਤੇ ਇਹ ਵੇਖੋ ਜੀ ਕਿਸੇ ਦੀ ਰੰਜਿਸ਼ ਸਾਜੀਸ਼ਾ ਕੀ ਹੈ ਜੀ ਇਹ ਸਾਨੂੰ ਕੋਈ ਜ਼ਿਆਦਾ ਕਰ ਰਿਹਾ ਜੀ ਬਾਕੀ ਜੇ ਸਾਡੀ ਪੰਜਾਬ ਸਰਕਾਰ ਅਗੇ ਉਹ ਬੇਨਤੀ ਆ ਕਿ ਸਾਡੇ ਤੇ ਕੋਈ ਵੀ ਕੋਈ ਅਲੀਗੇਸ਼ਨ ਇਦਾਂ ਦਾ ਨਾਂ ਲਾਇਆ ਜਾਏ ਬਾਕੀ ਜੇ ਕੋਈ ਵੀ ਤੁਸੀਂ ਤਫਤੀਸ਼ ਕਰਨੀ ਹੈ ਤੁਸੀਂ ਮੋਸਟ ਵੈਲਕਮ ਤੁਸੀਂ ਕਰ ਸਕਦੇ ਹੋ ਬਾਕੀ ਧੰਨਵਾਦ ਸਰਵਵਲਿਆਂ ਦਾ ਧੰਨਵਾਦ ਪੰਜਾਬ ਸਰਕਾਰ ਦਾ ਇਹ ਸਾਡਾ ਜਿਹੜਾ ਸੈਮੂਲ ਮੁੰਡਾ ਆ ਉਹ ਇਹੋ ਜੇ ਕਮਾਚ ਨਹੀਂ ਆ ਨਾ ਉਹਦੇ ਤੇ ਕੋਈ ਕੋਈ ਪਹਿਲੋਂ ਕੋਈ ਐਫਆਈਆ ਦਰਜ ਹੈ ਤੇ ਉਹ ਵਿਚਾਰਾ ਭੋਲਾ ਵਿਚਾਰਾ ਹੈਗਾ ਆ 20 ਸਾਲ ਦੀ ਉਮਰ ਆ ਇੱਥੇ ਕੋਈ ਵੀ ਨਹੀਂ ਕਹਿ ਸਕਦਾ ਉਹਨੂੰ ਕਿ ਇਹ ਬੰਦਾ ਜਾਂ ਇਦਾਂ ਦਾ ਸੀਗਾ ਜਾਂ ਨਸ਼ਿਆਂ ਦੇ ਵਿੱਚ ਸੀ ਜਾਂ ਪਹਿਲੋਂ ਕਿਦਾਂ ਸੀਗਾ ਤੇ ਸਾਡੀ ਪੰਜਾਬ ਪੁਲਿਸ ਅਗੇ ਬੇਨਤੀ ਹੈ ਕਿ ਉਸ ਬੱਚੇ ਨੂੰ ਬਚਾਇਆ ਜਾਵੇ 20 ਸਾਲ ਦੀ ਉਮਰ ਤੇ ਬਾਕੀ ਗੱਲ ਇਦਾਂ ਆ ਵੀ ਜੇ ਸਾਨੂੰ ਪੰਜਾਬ ਪੁਲਿਸ ਨੂੰ ਵੀ ਬੇਨਤੀ ਇਹੋਈ ਆ ਵੀ ਆ ਕੇ ਤੁਸੀਂ ਘਰ ਇਨਕੁਆਇਰੀ ਵੀ ਕਰ ਸਕਦੇ ਹੋ ਕੋਈ ਥਾਣਾ ਸਾਡੇ ਕੋਲ ਆ ਬਾਕੀ ਇਦਾਂ ਦੀ ਕੋਈ ਗੱਲ ਜੇ ਵੇਖੋ ਥਾਣਾ ਸਾਡੇ ਕੋਲ ਨਾਲੇ ਮਜ਼ਦੂਰੀ ਕਰਦੇ ਦਿਹਾੜੀ ਤੱਕ ਸਾਰੇ ਬੰਦੇ ਆਏ ਤੇ ਕੋਈ ਇਦਾਂ ਦਾ ਵੀ ਹੈ ਨਹੀਂਗਾ ਬਾਕੀ ਸਾਡੇ ਬੱਚੇ ਨੂੰ ਫਸਾਇਆ ਗਿਆ ਆ ਤੋਂ ਬੇਨਤੀ ਇਹੋਈ ਆ ਪੰਜਾਬ ਪੁਲਿਸ ਅੱਗੇ ਵੀ ਵੀ ਧੱਕਾ ਨਾ ਹੋਵੇ ਸਾਡੇ ਬੱਚੇ ਨਾਲ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵੜੀ ਗਈ ਮੁਹਿੰਮ ਤਾਂ ਜਿਹੜਾ ਇੱਕ ਅਪੇ ਅੰਚਲ ਰਿਹਾ ਜੁੱਧ ਨਸ਼ਿਆਂ ਵਿਰੁੱਧ ਹੈ ਤੇ ਮਾਨਜੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਜੋਗ ਡੀਆਈਜੀ ਸਾਹਿਬ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਵਿਧਿਆਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ ਜਿਹੜੇ ਐਸਐਚਓ ਘਰੇਂਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕਤਮੇ ਦਰਜ ਕੀਤੇ ਆ ਉਸ ਮੁਕਤਮੇ ਦੇ ਵਿੱਚ ਟੋਟਲ ਜਿਹੜੀ ਹੀਰੋਇਨ ਹੈਗੀ ਆ ਉਹ 7 ਕਿਲੋ 508 ਗ੍ਰਾਮ ਹੀਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜੀ ਸਰ ਕੀ ਕਰਦੇ ਕੀ ਨੇ ਜੀ ਕਿ ਇਥੇ ਜੀ ਮੋਡਲ ਪਰ ਡਿਲੀਵਰ ਇਹਦੇ ਜਿਹੜਾ ਦੱਸਾਂ ਵੀ ਜਿਹੜਾ ਮੁਖ ਅਫਸਰ ਘਰੇਂਡਾ ਵੱਲੋਂ ਜਿਹੜਾ ਅ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਦਰਬਾਗ ਸਿੰਘ ਉਰਫ ਜੱਜਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ਪੁੱਤਰ ਗਰਮੇਸ਼ ਸਿੰਘ ਇਹ ਪਿੰਡ ਡੱਲੇ ਕੇ ਥਾਣਾ ਲੋਪੋਕੇ ਤੇ ਸੈਮੁਰਮ ਸਿੰਘ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰ ਨੰਬਰ 6 ਫਤਿਹਗੜ ਚੁਗੀਆਂ ਦਾ ਰਹਿਣ ਵਾਲਾ ਜੀ ਇਹ ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ ਇਹ 5 ਕਿਲੋ ਹਿਰਨ ਦੇ ਨਾਲ ਜਿਹੜੇ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ